ਬਿਕਰਮਜੀਤ ਮਜੀਠੀਆ ਤੇ ਸਖਤਾਈ ਵੱਧ ਗਈ ਹੈ। ਵੱਡੇ ਵੱਡੇ ਵਕੀਲ ਕਰਨ ਤੋਂ ਬਾਅਦ ਵੀ ਬਿਕਰਮਜੀਤ ਮਜੀਠੀਆ ਨੂੰ ਕੋਈ ਰਾਹਤ ਨਹੀਂ ਮਿਲੀ। ਕੋਰਟ ਦੇ ਵਿੱਚ ਜੱਜ ਨੇ ਕੀ ਫੈਸਲਾ ਸੁਣਾਇਆ? ਸਾਰੇ ਕੋਰਟ ਦੇ ਵਿੱਚ ਕੀ ਘਟਨਾਕ੍ਰਮ ਹੋਇਆ? ਕਿਉਂ ਬਿਕਰਮਜੀਤ ਮਜੀਠੀਏ ਨੂੰ ਲੱਗਣ ਲੱਗ ਗਿਆ ਕਿ ਹੁਣ ਉਸ ਦੀ ਰਿਹਾਈ ਬੜੀ ਮੁਸ਼ਕਲ ਹੈ? ਕਿਉਂ ਕੋਰਟ ਦੇ ਵਿੱਚ ਜੱਜ ਸਾਹਮਣੇ ਬੇਬਸ ਹੋਇਆ ਮਜੀਠੀਆ? ਸਾਰੀ ਗੱਲ ਦੱਸਦੇ ਹਾਂ ਤੁਹਾਨੂੰ ਬਿਕਰਮਜੀਤ ਮਜੀਠੀਆ ਦੇ ਕੇਸ ਦੀ। ਬਿਕਰਮਜੀਤ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਜਦੋਂ ਬੰਦਾ ਜੇਲ੍ਹ ਦੇ ਵਿੱਚ ਬੰਦ ਹੋਵੇ ਤਾਂ ਉਸ ਨੂੰ ਇਹੀ ਆਸ ਹੁੰਦੀ ਹੈ ਕਿ ਕਦੋਂ ਉਸ ਦੀ ਜਾਨ ਛੁੱਟੇ, ਕਦੋਂ ਉਸ ਦੀ ਰਿਹਾਈ ਹੋਵੇ ਤੇ ਉਹ ਵੀ ਆਮ ਬੰਦਿਆਂ ਵਾਂਗ ਆਜ਼ਾਦ ਘੁੰਮ ਸਕੇ। ਜਦੋਂ ਪਰਿਵਾਰਕ ਮੈਂਬਰ ਮਿਲਣ ਜਾਂਦੇ ਆ, ਵਕੀਲ ਮਿਲਣ ਜਾਂਦਾ, ਰਿਸ਼ਤੇਦਾਰ ਮਿਲਣ ਜਾਂਦੇ ਆ, ਤਾਂ ਉਹ ਉਸ ਨੂੰ ਇਹੀ ਦਿਲਾਸਾ ਦਿੰਦੇ ਆ ਕਿ ਹੁਣ ਉਹ ਜਲਦੀ ਰਿਹਾਅ ਹੋ ਜਾਵੇਗਾ। ਪਰ ਜਦੋਂ ਬੰਦਾ ਕੋਰਟ ਦੇ ਵਿੱਚ ਜਾਂਦਾ ਤਾਂ ਉਹ ਆਪਣੇ ਦੇਵੀ ਦੇਵਤਿਆਂ ਨੂੰ ਧਿਆਉਂਦਾ, ਪੀਰਾਂ ਪੈਗੰਬਰਾਂ ਨੂੰ ਧਿਆਉਂਦਾ ਕਿ ਹੁਣ ਉਸ ਦਾ ਜਲਦੀ ਛੁਟਕਾਰਾ ਹੋ ਜਾਵੇ, ਉਹ ਤਰੀਕ ਤੇ ਉਸ ਦਾ ਨਿਬੇੜਾ ਹੋ ਜਾਵੇ। ਪਰ ਮੱਥਾ ਜਦੋਂ ਸਰਕਾਰ ਨਾਲ ਲੱਗਾ ਹੋਵੇ, ਸਰਕਾਰ ਦੇ ਮੁਖੀ ਨਾਲ ਲੱਗਾ ਹੋਵੇ, ਤਾਂ ਫਿਰ ਕੋਰਟ ਦੇ ਵਿੱਚ ਰਾਹਤ ਮਿਲਣੀ ਬੜੀ ਔਖੀ ਹੋ ਜਾਂਦੀ। ਵਿਜੀਲੈਂਸ ਦੁਆਰਾ ਬਿਕਰਮਜੀਤ ਮਜੀਠੀਆ ਉੱਪਰ ਡੀਏ ਦਾ ਕੇਸ ਦਰਜ ਕੀਤਾ ਗਿਆ ਸੀ। ਤੁਹਾਨੂੰ ਪਤਾ ਹੀ ਹੈ, ਜਦੋਂ ਵਿਜੀਲੈਂਸ ਦੀ ਟੀਮ ਨੇ ਬਿਕਰਮਜੀਤ ਮਜੀਠੀਆ ਦੇ ਘਰੇ ਰੇਡ ਕੀਤੀ, ਉਸ ਸਮੇਂ ਕੀ ਕੁਛ ਹੋਇਆ, ਕਿੰਨੀ ਕਿਹਾ ਸੁਣੀ ਹੋਈ, ਕਿੰਨਾ ਇੱਕ ਦੂਜੇ ਬਾਰੇ ਵੱਧ ਚੜ੍ਹ ਕੇ ਬੋਲਿਆ ਗਿਆ। ਪਰ ਲੱਗਦਾ ਹੈ ਬਾਅਦ ਵਿੱਚ ਬਿਕਰਮਜੀਤ ਮਜੀਠੀਆ ਨੂੰ ਵੀ ਇਸ ਗੱਲ ਦਾ ਪਛਤਾਵਾ ਹੋਇਆ ਹੋਵੇਗਾ। ਸ਼ਾਇਦ ਪਹਿਲਾਂ ਤਾਂ ਬਿਕਰਮਜੀਤ ਮਜੀਠੀਆ ਨੂੰ ਲੱਗਦਾ ਹੋਵੇਗਾ ਕਿ ਉਹ ਅਫਸਰਾਂ ਦੇ ਨਾਲ ਜਿਸ ਤਰ੍ਹਾਂ ਗੱਲ ਕਰ ਰਿਹਾ ਹੈ, ਉਸ ਦੇ ਵਰਕਰਾਂ ਨੂੰ ਹੌਸਲਾ ਮਿਲੇਗਾ, ਉਸ ਦੇ ਵਰਕਰ ਡੋਲਦੇ ਨਹੀਂ ਤੇ ਉਸ ਦੇ ਨਾਲ ਡਟੇ ਰਹਿਣਗੇ। ਪਰ ਬਾਅਦ ਦੇ ਵਿੱਚ ਜਿਸ ਤਰ੍ਹਾਂ ਉਸ ਨੇ ਅਫਸਰਾਂ ਨੂੰ ਕਿਹਾ ਸੁਣੀ ਹੋਈ, ਉਸ ਦੀ ਅਫਸਰਾਂ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ, ਇਸ ਦਾ ਵੱਡਾ ਖਾਮਿਆਜਾ ਬਿਕਰਮਜੀਤ ਮਜੀਠੀਆ ਨੂੰ ਭੁਗਤਣਾ ਪਿਆ। ਜਿੱਥੇ ਕੋਰਟ ਦਾ ਇੱਕ ਪਾਸੇ ਕੰਮ ਚੱਲ ਰਿਹਾ ਸੀ, ਦੂਜੇ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਸੰਗਰੂਰ ਪਹੁੰਚੇ ਹੋਏ ਸੀ ਤੇ ਉਹਨਾਂ ਨੇ ਬਿਨਾਂ ਨਾਂ ਲਏ ਇਹ ਇਸ਼ਾਰਾ ਕੀਤਾ ਸੀ ਕਿ ਲੋਕ ਉਸ ਦੇ ਕੰਨ ਵਿੱਚ ਆ ਕੇ ਕਹਿ ਜਾਂਦੇ ਨੇ ਕਿ ਮਾਨ ਸਾਹਿਬ, ਹੁਣ ਛੱਡਿਓ ਨਾ, ਹੁਣ ਬਾਹਰ ਨਾ ਨਿਕਲੇ। ਇਹ ਜਿਹੜਾ ਇਸ਼ਾਰਾ ਸੀ, ਇਹ ਸਾਰੇ ਜਾਣਦੇ ਆ ਕਿ ਇਹ ਮਜੀਠੀਏ ਵੱਲ। ਤੇ ਅੱਜ ਕੋਰਟ ਦੇ ਵਿੱਚ ਅਕਾਲੀ ਵਰਕਰ ਮਜੀਠੀਏ ਦਾ ਪਰਿਵਾਰ ਤੇ ਵਕੀਲ ਨੂੰ ਲੱਗਦਾ ਸੀ ਕਿ ਕੋਰਟ ਅੱਜ ਥੋੜ੍ਹੀ ਨਰਮਾਈ ਕਰੇਗਾ। ਉਹਨਾਂ ਨੂੰ ਲੱਗਦਾ ਸੀ ਕਿ ਅੱਜ ਉਹਨਾਂ ਨੂੰ ਕੋਰਟ ਵੱਲੋਂ ਕੋਈ ਨਾ ਕੋਈ ਰਾਹਤ ਮਿਲੇਗੀ, ਪਰ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਕਹਿ ਦਿੱਤਾ ਕੋਈ ਰਿਹਾਈ ਨਹੀਂ, ਰਿਹਾਈ ਦੀ ਕੋਈ ਗੱਲ ਨਹੀਂ, ਤੇ 16 ਦਿਨਾਂ ਲਈ ਮਜੀਠੀਏ ਨੂੰ ਜੇਲ੍ਹ ਦੇ ਵਿੱਚ ਫੇਰ ਭੇਜ ਦਿੱਤਾ ਗਿਆ। ਤੇ ਹੁਣ ਅਗਲੀ ਕਾਰਵਾਈ ਅੱਗੇ ਤਰੀਕ ਤੇ ਹੋਵੇਗੀ। ਪਰ ਜਿਸ ਤਰ੍ਹਾਂ ਸਰਕਾਰ ਸਬੂਤ ਇਕੱਠੇ ਕਰਨ ਤੇ ਲੱਗੀ ਆ, ਨਹੀਂ ਲੱਗਦਾ ਕਿ ਬਿਕਰਮਜੀਤ ਮਜੀਠੀਆ ਜਲਦੀ ਬਾਹਰ ਆਉਣਗੇ। ਤੇ ਇਸ ਦੇ ਨਾਲ ਹੀ ਅਕਾਲੀ ਦਲ ਦੀਆਂ ਸਮੱਸਿਆਵਾਂ ਵੀ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਮਾਝਾ ਸਾਰਾ ਬਿਕਰਮਜੀਤ ਮਜੀਠੀਆ ਦੇ ਕੰਟਰੋਲ ਵਿੱਚ। ਤੇ ਹੁਣ ਇਹ ਵੇਖਣਾ ਹੋਵੇਗਾ ਕਿ ਜਿੰਨਾ ਚਿਰ ਮਜੀਠੀਆ ਬਾਹਰ ਨਹੀਂ ਆਉਂਦੇ, ਓਨਾ ਚਿਰ ਮਾਝੇ ਦੀ ਰਾਜਨੀਤੀ ਕੀ ਰੂਪ ਲੈਂਦੀ।